ਪਹਿਲਾਂ ਜਰਦਾ ਬੁੱਲਾਂ ਵਿੱਚ ਲਾਉਂਦੇ, ਰਿੰਗ ਨੂੰ ਹੱਥ ਪਾਉਂਦੇ।
ਆ ਬੈਠਾ ਏ, ਉਹਦੇ ਵੀ ਭੱਜ ਗਿਆ ਜਿੱਦੇ ਕੱਖ ਕੱਢਦੇ ਸੀ। ਅੱਜ ਇਹਨੂੰ ਨਾਲੇ ਖਵਾਵਾਂਗੇ ਤੇ ਨਾਲੇ ਇਹ ਤੋਂ ਕੰਮ ਕਰਾਵਾਂਗੇ।
ਹਾਂ, ਇਹ ਉਦੋਂ ਹੀ ਭੱਜ ਗਿਆ।
ਆਇਆ ਚੱਲ।
ਜੇ ਅੱਜ ਨੇ ਯਾਰ ਨਾ ਕੰਮ ਕੀਤਾ ਤੇ ਇਹਨੂੰ ਡਾਵਾਂਗੇ, ਕੁੱਟਾਂਗੇ ਇਹਨੂੰ ਫੜ ਕੇ ਅੱਜ।
ਹਾਂ
ਕਿਵੇਂ ਆ ਫਿਰ?
ਠੀਕ ਹੈ ਬਾਈ, ਤੁਸੀਂ ਸੁਣਾਓ?
ਵਧੀਆ।
ਹੋਰ ਫਿਰ ਕਿਵੇਂ ਆ?
ਠੀਕ ਹੈ ਬਾਈ,
ਯਾਰ ਅੱਜ ਦਿਨ ਠੀਕ ਆ
ਦਿਨ ਤਾਂ ਠੀਕ ਹੀ ਹੈ ਬਾਈ।
ਯਾਰ, ਮੂੰਗਫਲੀ ਚੋਂ ਕੱਖ ਕੱਢਣੇ ਆ।
ਮੂੰਗਫਲੀ ਚੋਂ ਕੱਖ ਬਾਈ ਐ ਤਾਂ ਨਹੀਂ ਨਿਕਲਣੇ ਯਾਰ।
ਫਿਰ ਹੋਰੋਂ ਕਰਦੇ ਅੱਜ, ਨਾਲੇ ਤਾਂ ਲਿਆਂਦਾ ਬੱਕਰਾ ਅੱਜ, ਤੇ ਨਾਲੇ ਪਿਆਵਾਂਗੇ ਤੈਨੂੰ ਦਾਰੂ।
ਹਾਂ ਬਾਈ, ਕਿਹੜੀ ਦਾਰੂ ਹੈ ਬਾਈ?
ਦਾਰੂ ਤੈਨੂੰ ਅੰਗਰੇਜ਼ੀ ਪਿਆ ਦਾਂਗੇ, ਹੋਰ ਦੱਸ।
ਬੱਕਰਾ ਵੀ ਹੈ?
ਹਾਂ,
ਬੱਕਰਾ ਵੀ ਆ।
ਕੰਮ ਤਾਂ ਠੀਕ ਹੈ। ਕੱਖ ਕਿੰਨੇ ਕ ਬਾਈ?
ਕੱਖ ਵਾਵਾ ਯਾਰ।
ਯਾਰ ਆਪਾਂ ਨੂੰ ਤਿੰਨਾਂ ਨੂੰ ਕੀ ਲੱਗਦਾ, ਇਕੱਠੇ ਹੋ ਕੇ ਆਪਾਂ ਮਾਰ ਦਾਂਗੇ ਸਾਰੇ
ਹੋਰ
ਮੀਟ ਵੀ ਹੈ,
ਕੱਖ।
ਹਾਂ
ਕੱਢ ਦਿਆਂਗੇ ਬਾਈ ਆਪਾਂ।
ਤੂੰ ਫਿਰ ਜਾ, ਮੈਂ ਇਹਨੂੰ ਲੈ ਕੇ ਆਉਣਾ ਤੇ ਤੂੰ ਸਮਾਨ ਤਿਆਰ ਕਰ ਸਾਰਾ।
ਠੀਕ ਆ। ਹਾਂ, ਮੈਂ ਸਮਾਨ ਤੇ ਆਏਗਾ, ਤੂੰ ਨਹੀਂ ਲਿਆ।
ਹਾਂ ਲੈ ਕੇ ਆਉਣਾ ਮੈਂ।
ਚੱਲ ਠੀਕ ਆ ਫਿਰ, ਮੈਂ ਸਮਾਨ ਤਿਆਰ ਕਰ।
ਕਰ ਲਓ ਬਾਈ ਦਵਾ ਦਾ, ਫਿਰ ਫਿਰ ਆ ਗਏ ਆਪਾਂ ਤਾਂ।
ਠੀਕ ਆ, ਠੀਕ ਆ, ਠੀਕ, ਚੰਗਾ ਚੰਗਾ।
ਹੁਣ ਕੱਢ ਦਿਆਂਗੇ ਆਪਾਂ, ਪਰਵਾਹ ਹੀ ਨਾ ਮੰਨ।
ਝਾੜ ਆਈਏ ਪਹਿਲਾਂ ਯਾਰ।
ਕਿਵੇਂ ਆ ਬਈ?
ਵਧੀਆ ਬਾਈ, ਤੂੰ ਦੱਸ।
ਵਧੀਆ। ਆ ਕਿਵੇਂ ਅੱਜ ਬਾਲੀ ਮਹਿਫਲ ਜੀ ਲਾਈ ਪਈ ਆ?
ਯਾਰ ਸੋਨੀ ਤੇ ਯਾਰ ਸਕੀਮ ਲਾਉਣੀ ਆ ਯਾਰ, ਉਹ ਆਈ ਯਾਰ ਭੱਜ ਜਾਂਦਾ ਹੈਗਾ।
ਅੱਛਾ, ਤੇ ਆ ਮੀਟ ਮੂਟ ਵੀ ਧਰਿਆ ਲੱਗਦਾ।
ਉਹ ਮੀਟ ਦਾ ਕਾਹਨੂੰ, ਉਹਦਾ ਸਕੀਮ ਲਾਈ ਆ ਉਹ ਤੇ।
ਅੱਛਾ, ਆਈ ਯਾਰ ਭੱਜ ਜਾਂਦਾ ਹੈ ਉਹ।
ਹੋਰ ਜੇ ਅੱਜ ਉਹ ਨਾ ਅੱਜ ਭੱਜੂਗਾ ਉਹ, ਜੇ ਉਹ ਭੱਜਣ ਲੱਗਿਆ ਆਪਾਂ ਉਹਦੇ ਅੱਜ ਉਹਨੂੰ ਕੁੱਟਾਂਗੇ।
ਚੱਲ ਹੂੰ
ਡਾਂਗਾ ਇੱਥੇ ਪਈਆਂ, ਤੁਸੀਂ ਉੱਧਰ ਇੱਕ ਜਣਾ ਉੱਧਰ ਵਗ ਜਾਓ, ਇੱਕ ਜਣਾ ਉੱਧਰ ਵਗ ਜਾਓ, ਮੈਂ ਇੱਧਰ ਵਗ ਜਾਊਂ।
ਮਹਾ ਕੋਈ ਚੱਕਰ ਹੀ ਨਹੀਂ, ਅੱਜ ਆਪਾਂ ਭੱਜਣ ਨਹੀਂ ਦਿੰਦੇ।
ਹਾਂ ਅੱਜ ਹਾਂ
ਅੱਜ ਅੱਜ ਆਪਣੇ ਬੰਦੇ ਨਾਲ ਆ ਸਾਰੇ, ਕਿਤੇ ਖੜ ਜਾਂਦੇ। ਜੇ ਭੱਜਣ ਲੱਗਿਆ ਸਾਨੂੰ ਮਾੜਾ ਜਿਹਾ ਦੱਸ ਦੇ।
ਮੈਂ ਤੈਨੂੰ ਦੱਸ ਦੂੰਗਾ।
ਬਾਈ ਠੀਕ ਆ, ਸਾਨੂੰ ਕਦੋਂ ਮਰਜ਼ੀ ਦੱਸ ਦੀ, ਇਹ ਇੱਥੇ ਖੜ ਜਾਂਦੇ ਡਾਂਗਾ ਲੈ ਕੇ।
ਚੰਗਾ ਚੰਗਾ ਚੰਗਾ।
ਠੀਕ ਹੈ, ਚੱਕ ਲੋ ਸੰਦਾ, ਫੜ ਓਏ। ਅੱਜ ਟੱਪਣ ਨਹੀਂ ਦੇਣਾ, ਅੱਜ ਆਪਾਂ ਉਹ ਕਰਨਾ ਪੂਰਾ।
ਬਸ ਠੀਕ ਆ, ਠੀਕ ਆ
ਚੱਲ ਗਏ ਫਿਰ।
ਬਾਈ। ਦੇਖੀ ਕਿਤੇ ਅਮਲੀ ਬੰਦਾ ਮਰਵਾ ਨਾ ਦੇਈਂ,
ਯਾਰ ਐਂ ਤੇਰੇ ਨਾਲ ਕਿਵੇਂ ਕਰਾਂਗੇ?
ਕੱਚਾ ਜਿਹਾ ਕੰਮ ਨਾ ਰਹਿ ਜੇ।
ਨਹੀਂ ਨਹੀਂ ਜਮੇ ਨਹੀਂ ਆਇਆ, ਚੱਲ ਗਏ।
ਤੈਨੂੰ ਪਤਾ ਸਰੀਰ ਐਵੇਂ ਉੱਠਦਾ ਨਹੀਂ।
ਉਹ ਨਹੀਂ ਆਇਆ, ਚੱਲ ਗਏ।
ਚੱਲ ਬਾਈ, ਅੱਜ ਆਊ ਲੱਜ।
ਪਰਾਂ ਹੋ, ਬਾਈ ਨੂੰ ਮੰਜਾ ਛੱਡ। ਬੈਠ ਜਾ ਬਾਈ।
ਦਾਰੂ ਤਾਂ ਠੀਕ ਲੱਗਦੀ ਐ।
ਬਾਈ ਤੇਰੇ ਖਾਤਰ ਲਿਆਂਦੀ ਆ ਸਪੈਸ਼ਲ ਅੰਗਰੇਜ਼ੀ।
ਲਾ ਲਾ ਫਿਰ।
ਲਾਲਾ ਲਾਲਾ।
ਮੀਟ ਮੂਟ ਹੈਗਾ?
ਮੀਟ ਵੀ ਹੈਗਾ, ਬਣੀ ਜਾਂਦਾ ਬਸ।
ਅੱਛਾ, ਬਣ ਗਿਆ ਹੋਊਗਾ।
ਹੋਰ ਨਾ ਨਾ, ਹਜੇ ਬਣਿਆ ਨਹੀਂ, ਕੋਈ ਨਾ ਹੋ ਜਾਣ ਦੇ ਤਿਆਰ।
ਪੈਗ ਲਾ ਲੈਣੇ।
ਬਾਲੀ ਨਾ ਪਾਏ, ਤੇਜ਼ ਹੈ।
ਉਹ ਪਤੰਦਰਾ, ਤਾਂ ਡਰਮਾਂ ਦੇ ਡਰਮ ਪੀਤੇ ਵੇ, ਇਹ ਕੀ ਕਰ ਦੂ ਯਾਰ?
ਉਹ ਨਹੀਂ ਨਹੀਂ ਯਾਰ, ਇਹ ਹੋਰ ਚੀਜ਼ ਆ, ਤੂੰ ਪੀਤੀ ਨਹੀਂ ਕਿਤੇ। ਉਹ ਬਾਈ ਰਹਿਣ ਦੇ, ਰਹਿਣ ਦੇ, ਕਿਉਂ ਯਾਰ ਪਾਲਾ ਚ।
ਥੋੜੀ ਤੇ ਪਾ ਦੇ ਬਾਈ, ਥੋੜੀ ਪਾ ਦੇ। ਪਾਣੀ ਨੂੰ ਤਾਂ ਕੀ ਆ, ਅੰਦਰ ਹੀ ਪਾਣੀ ਬਹੁਤ ਆਉਂਦਾ।
ਕਿਵੇਂ ਲੱਗੀ ਬਾਈ?
ਵਧੀਆ ਹੈ।
ਪੂਰੀ ਵਧੀਆ
ਜਮ ਤੂੰ ਵੀ ਲਾ ਲਾ ਬਾਈ।
ਬਈ, ਆਪਣੀ ਤਾਂ ਸਹੁੰ ਪਾਈ ਹੋਈ ਆ, ਮੈਂ ਤਾਂ ਕਿਤੇ ਪੀਤੀ ਨਹੀਂ।
ਅੱਛਾ ਬਾਈ, ਮੇਰੇ ਵਾਸਤੇ ਹੀ ਆ ਫਿਰ ਸਾਰੀ?
ਹੋਰ ਤੇਰੇ ਵਾਸਤੇ ਹੀ ਲਿਆਂਦਾ ਯਾਰ।
ਅੱਛਾ
ਆ ਜਾ ਬਾਈ, ਚੱਲ ਗਏ।
ਬਾਈ, ਤੁਸੀਂ ਚਲੋ, ਮੈਂ ਮਾੜਾ ਜਿਹਾ ਸ਼ਰਲਾ ਮਾਰਿਆ ਵਾਂ ਬਾਈ।
ਉਹ ਤੂੰ ਟਾਈਮ ਲਾ ਦੇਂਗਾ।
ਆ ਨਹੀਂ ਬਾਈ ਯਾਰ, ਬਸ ਇੱਕ ਮਿੰਟ 'ਚ ਹੀ ਆ ਗਿਆ, ਚਲੋ ਤੂੰ।
ਆ ਜਾ ਓਏ, ਆਪਾਂ ਚੱਲਦੇ ਆਂ ਫਿਰ। ਛੇਤੀ ਆ ਜੀ ਮਾੜਾ ਜਾ।
ਹਾਂ ਹਾਂ, ਆ ਗਿਆ ਬਾਈ। ਉਹ ਤਾਂ ਗਏ, ਇੱਕ ਹੋਰ ਮਾਰ। ਮੀਟ ਵੀ ਦੇਖ ਲਈਏ ਹੁਣ। ਇਹ 'ਚ ਤਾਂ ਕੁਛ ਹੀ ਨਹੀਂ ਓਏ। ਸਾਲੇ ਮੇਰੇ ਸਕੀਮ ਲਾਉਣ ਨੂੰ ਫਿਰਦੇ ਆ ਮੇਰੇ ਤੇ। ਤੁਸੀਂ ਸਾਡੇ ਤੇ ਕਿਵੇਂ ਸਕੀਮ ਲਾ ਜਾਓਗੇ?
ਕਰੇ ਜੱਟ ਤੇ ਸਕੀਮ ਪਾਉਣ ਨੂੰ।
ਤੁਸੀਂ ਮੇਰੇ ਤੇ ਸਕੀਮ ਲਾਉਂਗੇ?
ਓਏ ਹੋ ਗਿਆ ਓਏ, ਉਹ ਤਾਂ ਹੋ ਗਿਆ, ਜਾਂਦਾ ਜਾਂਦਾ ਦੇਖ।
ਉਹ ਕਹਿ ਉਹਨਾਂ ਨੂੰ ਯਾਰ, ਕਿੱਧਰ ਗਏ ਉਹ?
ਓਏ ਆ ਜਾ ਓਏ।
ਅੱਸੀ ਜਾਂਦੇ।
ਓਏ।
ਨਿੱਤ ਛਪਦੇ ਅਖਬਾਰ ਕੁੜੇ, ਹੱਥ ਨੀ ਪੁਲਿਸ ਦੇ ਆਉਂਦਾ ਤੇਰਾ ਉੱਡਣਾ ਯਾਰ ਕੁੜੇ।